ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ smz news ਦੇ ਦਰਸ਼ਕਾਂ ਦਾ ਸਵਾਗਤ ਹੈ। Punjab ਦੇ ਮੁੱਦਿਆਂ ਬਾਰੇ ਇੱਕ ਨਵੰਬਰ ਨੂੰ ਹੋਣ ਵਾਲੀ ਬਹਿਸ ਨੂੰ ਲੈ ਕੇ Punjab ਦੀ ਸਿਆਸਤ ਦਾ ਪਾਰਾ ਹੋਰ ਵੀ ਵੱਧ ਗਿਆ ਹੈ, ਕਿਉਂਕਿ ਜਿੱਥੇ ਇੱਕ ਪਾਸੇ ਵਿਰੋਧੀਆਂ ਦੇ ਵੱਲੋਂ Punjab ਸਰਕਾਰ ਨੂੰ ਘੇਰਿਆ ਜਾ ਰਿਹਾ ਹੈ, ਤਾਂ Punjab ਸਰਕਾਰ ਦੇ ਵੱਲੋਂ ਵੀ ਵਿਰੋਧੀਆਂ ਨੂੰ ਵੱਡਾ ਚੈਲੰਜ ਕੀਤਾ ਗਿਆ ਤੇ ਕਿਹਾ ਗਿਆ ਕਿ Punjab ਨੂੰ ਨਸ਼ਿਆਂ ਦੀ ਦਲਦਲ ਵਿੱਚ ਧੱਕਣ ਵਾਲੇ ਅਤੇ ਨਸ਼ੇ ਦੀ ਤਸਕਰੀ ਕਰਨ ਦੇ ਕੇਸ ਵਿੱਚ ਜ਼ਮਾਨਤ ਤੇ ਚੱਲ ਰਹੇ ਬੰਦੇ Punjab ਦੇ ਭਲੇ ਜਾਂ Punjab ਦੀ ਕਾਨੂੰਨੀ ਵਿਵਸਥਾ ਦੇ ਬਾਰੇ ਗੱਲ ਨਾ ਹੀ ਕਰਨ, ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵਿਕਰਮਜੀਤ ਸਿੰਘ ਮਜੀਠੀਆ ਨੇ ਤਿੱਖਾ ਜਵਾਬ ਦਿੱਤਾ ਹੈ ਅਤੇ ਉਹਨਾਂ ਨੇ ਕਿਹਾ, ਉਹਨਾਂ ਨੇ ਵੀ ਇੱਕ ਵੱਡਾ ਚੈਲੰਜ ਕੀਤਾ ਹੈ Punjab ਸਰਕਾਰ ਨੂੰ ਕਿ ਜੇਕਰ ਲੱਤਾਂ ਭਾਰ ਚੱਲਦੀਆਂ ਨੇ ਤਾਂ ਇੱਥੇ ਆਓ ਬਹਿਸ ਕਰਨ ਦੇ ਲਈ। ਤੇ ਕਿਹੜੀਆਂ ਗੱਲਾਂ ਕਿੱਥੇ ਕਿਹੜੀ ਜਗ੍ਹਾ ਤੇ ਮਜੀਠੀਆ ਦੇ ਵੱਲੋਂ ਸੱਦਾ ਦਿੱਤਾ ਗਿਆ ਹੈ, ਉਹ ਤੁਸੀਂ ਆਪ ਹੀ ਸੁਣ ਲਓ। ਜਿਸ ਤੋਂ ਬਾਅਦ ਵਿਸਤਾਰ ਦੇ ਨਾਲ ਗੱਲਬਾਤ ਕਰਾਂਗੇ ਕਿ ਇੱਕ ਨਵੰਬਰ ਨੂੰ ਹੋਣ ਵਾਲੀ ਬਹਿਸ ਨੂੰ ਲੈ ਕੇ ਵਿਰੋਧੀਆਂ ਦੇ ਵੱਲੋਂ ਜਦੋਂ ਗੱਲਬਾਤ ਕੀਤੀ ਗਈ ਹੈ, ਪਰ ਸੱਤਾ ਸਰਕਾਰ ਦੇ ਵੱਲੋਂ ਹਜੇ ਤੱਕ ਕੋਈ ਜਵਾਬ ਨਹੀਂ ਦਿੱਤਾ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਵੇਖ ਰਿਹਾ ਸੀ ਕਿ ਸਾਰੀ ਸਿਆਸੀ ਪਾਰਟੀਆਂ ਤੇ ਹੋਰ Punjab ਦੇ ਜਿਹੜੇ ਮਾਹਿਰ ਨੇ, ਚਾਹੇ ਜਿਹੜੇ ਚਿੰਤਨ ਕਰਦੇ ਆ, Punjab ਦੇ ਭਲੇ ਦੀ ਗੱਲ ਕਰਦੇ ਆ, ਉਹ ਇੱਕ ਨਵੰਬਰ ਦੀ ਇਸ ਭਗਵੰਤ ਮਾਨ ਜੀ ਦਾ ਜਿਹੜਾ ਸੱਦਾ ਉਹਨੂੰ ਲੈ ਕੇ ਬੜੇ ਸੀਰੀਅਸ ਹੋਏ ਫਿਰਦੇ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਿਆਂ, ਜਿਵੇਂ ਸਲਮਾਨ ਖਾਨ ਦਾ ਬਿਗ ਬੌਸ ਸ਼ੋਅ ਹੁੰਦਾ ਨਾ ਜੀ, ਇਹ ਰਿਐਲਿਟੀ ਸ਼ੋਅ ਕਹਿ ਲਓ ਜਾਂ ਲਾਫਟਰ ਵਿਦ ਕਪਿਲ ਸ਼ਰਮਾ ਕਹਿ ਲਓ, ਇਸ ਨੂੰ ਉਸ ਤਰਜ਼ ਤੇ ਲਓ, ਕਿਉਂਕਿ ਭਗਵੰਤ ਮਾਨ ਆਪ ਹੀ ਨਹੀਂ ਸੀਰੀਅਸ। ਇਹ ਆਊਗਾ ਉੱਥੇ ਖਾ ਪੀ ਕੇ ਆਊ ਕਿ ਸੋਫੀ ਆਊ, ਇਹਨੂੰ ਪਤਾ, ਕਿਉਂਕਿ ਆਪਾਂ ਨੂੰ ਪਹਿਲਾਂ ਪਤਾ ਜਰਮਨੀ ਦੇ ਜਹਾਜ਼ ਵੇਲੇ ਕੀ ਹੋਇਆ, ਆਪਾਂ ਨੂੰ ਪਹਿਲਾਂ ਪਤਾ ਕਿ ਤਖਤ ਸਾਹਿਬ ਜਦੋਂ ਗਏ ਆ ਤਲਵੰਡੀ ਸਾਹਿਬ, ਉਹ ਉੱਥੇ ਕੀ ਹੋਇਆ। ਆਪਾਂ ਨੂੰ ਇੱਕ ਇਨਸੀਡੈਂਟ ਥੋੜੀ, ਮਾਵਾਂ ਦੀਆਂ ਝੂਠੀਆਂ ਸਹੁੰਆਂ ਖਾਣੀਆਂ, ਆਪਾਂ ਨੂੰ ਸਾਰੀਆਂ ਗੱਲਾਂ ਪਤਾ। ਚਲੋ ਮੈਂ ਇਹਦੇ 'ਚ ਨਹੀਂ ਜਾਂਦਾ, ਮਗਰ ਮੈਂ ਦੇਖ ਰਿਹਾ ਸੀਗਾ ਜਾਖੜ ਸਾਹਿਬ ਨੇ ਟਵੀਟ ਕਰਤੀ ਕਿ ਉੱਥੇ ਭੁੱਲਰ ਸਾਹਿਬ ਨੂੰ ਲਾਤਾ ਮੁਹਾਲੀ ਤੋਂ, ਔਰ ਮੈਂ ਹੁਣੇ ਦੇਖ ਰਿਹਾ ਸੀਗਾ ਕਿ Congress ਪਾਰਟੀ ਵਾਲੇ ਵੀ ਦੱਸੀ ਜਾਂਦੇ ਸੀ। ਸਾਧ ਸੰਗਤ ਜੀ, ਉੱਥੇ ਇਹ ਕਹਿੰਦਾ ਨਾ Punjab ਬੋਲਦਾ, Punjab ਨਹੀਂ ਬੋਲਦਾ, ਜਾਂ ਕੇਜਰੀਵਾਲ ਬੋਲਦਾ ਤੇ ਜਾਂ Punjab ਪੁਲਿਸ ਦਾ ਡੰਡਾ ਬੋਲਦਾ। ਔਰ ਮੈਂ ਇਸ ਗੱਲ ਨੂੰ ਟਵੀਟ ਵੀ ਕੀਤਾ, ਕਿਉਂਕਿ ਮੁੱਖ ਮੰਤਰੀ ਸਾਹਿਬ Punjab ਕੀ ਬੋਲਦਾ ਉਹ ਤਾਂ ਇਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚ ਨਹੀਂ ਰਹੀ, ਕਿਉਂਕਿ ਰੋਜ਼ ਦਿਨ ਦਿਹਾੜੇ ਮਰਡਰ, ਦਿਨ ਦਿਹਾੜੇ law and order, Lawrence Bishnoi, Sidhu Moosewala murder, Punjab ਦੇ ਜੋ ਆਰਥਿਕ ਹਾਲਾਤ ਨੇ, Punjab ਦੇ ਜੋ ਕਿਸਾਨੀ ਦੇ, ਮਜ਼ਦੂਰ ਦੇ, ਮੁਲਾਜ਼ਮ ਦੇ, ਕੱਚੇ ਮੁਲਾਜ਼ਮ ਦੇ, ਖੇਤ ਮਜ਼ਦੂਰਾਂ ਦੇ, ਮੈਂ ਇੰਡਸਟਰੀ ਦੇ, ਕਿਸੇ ਵੱਲ ਧਿਆਨ ਨਹੀਂ। ਇੱਕ ਡਰਾਮਾ ਰਚਿਆ ਜਾ ਰਿਹਾ।
ਹਾਲ ਵੀ ਇਹਦਾ, ਜੱਜ ਵੀ ਇਹ, ਜਿਊਰੀ ਵੀ ਇਹਦੀ, ਮੁਜਰਮ ਵੀ ਇਹਦੇ, ਵਕੀਲ ਵੀ ਇਹਦੇ, ਤੇ ਉਹ ਚ ਫੈਸਲਾ ਕੀ ਨਿਕਲਣਾ ਤੁਹਾਨੂੰ ਪਤਾ। ਇਸ ਲਈ ਭਾਈ ਇਹਦੀ ਜਿਹੜੀ ਆ ਲੂੰਬੜ ਚਾਲਾਂ, ਇਹਦੇ 'ਚ ਫਸਣ ਦੀ ਲੋੜ ਕੋਈ ਨਹੀਂ। ਮੈਂ ਤਾਂ ਤੁਹਾਨੂੰ ਸੱਦਾ ਦਿੰਨਾ ਭਗਵੰਤ ਮਾਨ, ਜੇ ਵਾਕਈ ਲੱਤਾਂ ਤੇ ਜਾਨ ਹੈ ਨਾ, ਤੇ ਇੱਕ ਤਰੀਕ ਦੀ ਅਸੀਂ ਥਾਂ ਦਿੰਨੇ ਆ, ਉੱਥੇ ਆ ਜੇ ਤੇਰੇ 'ਚ ਹਿੰਮਤ ਹੈ। ਤੂੰ ਤਾਂ ਮੁੱਖ ਮੰਤਰੀ ਆ ਭਾਈ, ਜੇ ਹਿੰਮਤ ਹੈ, ਜੇ ਵਾਕਈ ਦਮ ਹੈ, ਲੱਤਾਂ ਭਾਰ ਚੱਲਦੀਆਂ ਨੇ, ਤੇ ਇੱਕ ਤਰੀਕ ਦਾ ਸੱਦਾ ਅਸੀਂ ਦਿੰਨੇ ਆ, ਸਾਰੇ ਚੈਨਲ ਲਾਈਵ ਚਲਾਉਣਗੇ, ਤੂੰ ਆ ਕੇ ਬਹਿਸ ਕਰੀਂ। ਇਹ ਨਹੀਂ ਕਿ ਇਹ ਫਿਕਸਡ ਮੈਚ ਤੇਰਾ ਤੇਰਾ ਫਿਕਸਡ ਗਰਾਊਂਡ 'ਚ ਫਿਕਸਡ ਮੈਚ, ਸਾਰਸ ਦਾ ਮੇਲਾ ਬੰਦ ਕਰਾਉਣ ਨੂੰ ਫਿਰਦੇ ਹੋ। ਇੰਨੀ ਪੁਲਿਸ ਲਾਤੀ ਹੈ, ਘੱਟੋ ਘੱਟ ਦੋ ਹਜ਼ਾਰ ਪੁਲਿਸ ਮੁਲਾਜ਼ਮ, ਇੱਕ ਦਰਜਨ ਐਸਪੀ, ਪੰਜ ਐਸਐਸਪੀ, ਏਡੀਜੀਪੀ, ਤਿੰਨ ਆਈਜੀ, ਡੀਆਈਜੀਜ਼। ਇਹ ਤੁਸੀਂ ਕਰਨਾ ਕੀ ਚਾਹੁੰਦੇ ਹੋ ਉੱਥੇ? ਇੱਥੇ ਤਾਂ ਚਿੜੀ ਨਹੀਂ ਫੜਕਣ ਦੇਣੀ। ਲਾਈਵ ਵੀ ਤੂੰ ਆਪਦੀ ਮਰਜ਼ੀ ਦਾ ਕਰੇਗਾ, ਮਾਈਕ ਦਾ ਕੰਟਰੋਲ ਵੀ ਤੇਰੇ ਹੱਥ 'ਚ, ਜਿਹਦੀ ਮਰਜ਼ੀ ਆਵਾਜ਼ ਚੱਕ ਦੇ, ਜਿਹਦੀ ਮਰਜ਼ੀ ਬਿਠਾ ਦੇ, ਸੰਗਤ ਵੀ ਸਾਰੀ ਤੇਰੇ ਮਤਲਬ ਦੀ। ਇਸ ਤਰ੍ਹਾਂ ਕੋਈ ਇਹ ਤਾਂ ਧੋਖਾ, ਇਹ ਡਿਬੇਟ ਨਹੀਂ। ਔਰ ਤੂੰ Punjab ਨੂੰ ਐਸ ਵਾਈ ਐਲ ਦੇ ਮੁੱਦੇ ਤੇ ਕੇਜਰੀਵਾਲ ਦੇ ਇਸ਼ਾਰੇ ਤੇ ਧੋਖਾ ਹੀ ਕਰਨਾ ਚਾਹੁੰਦਾ ਮੇਰਾ ਵੀਰ। ਇਸ ਲਈ ਇਹ ਕੰਮ ਤੋਂ ਬਚੋ, Punjab ਦੇ ਭਲੇ ਦੀ ਗੱਲ ਕਰੋ ਜਿਹਦੇ ਨਾਲ Punjab ਜਿੱਤੇ, ਇਹ ਨਹੀਂ ਕਿ ਕੇਜਰੀਵਾਲ ਜਿੱਤੇ ਜਾਂ ਦਿੱਲੀ ਜਿੱਤੇ। ਇਸ ਲਈ ਮੈਂ ਇਹ ਸਮਝਦਾ ਸੀ ਕਿ ਜ਼ਰੂਰੀ ਹੈ ਤੁਹਾਡੇ ਨਾਲ ਸਾਂਝੀ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Punjab ਦੇ ਵਿੱਚ ਹੋਣ ਵਾਲੀ ਇੱਕ ਨਵੰਬਰ ਨੂੰ ਮਹਾਬਹਿਸ ਨੂੰ ਲੈ ਕੇ ਅਕਾਲੀ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਦਾ ਕਹਿਣਾ ਹੈ ਕਿ ਪਾਰਟੀ ਦੇ ਵੱਲੋਂ ਮੁੱਖ ਮੰਤਰੀ ਨੂੰ ਬਹਿਸ ਸੰਬੰਧੀ ਸਵਾਲ ਪੁੱਛੇ ਗਏ ਹਨ, ਜਿਨ੍ਹਾਂ ਬਾਰੇ ਮੁੱਖ ਮੰਤਰੀ ਜਾਂ ਸਰਕਾਰ ਵੱਲੋਂ ਕੋਈ ਸਪਸ਼ਟੀਕਰਨ ਜਵਾਬ ਨਹੀਂ ਦਿੱਤਾ ਗਿਆ। ਅਕਾਲੀ ਆਗੂ ਨੇ ਕਿਹਾ ਕਿ ਜਦੋਂ ਵਿਰੋਧੀ ਪਾਰਟੀਆਂ ਦੇ ਤੌਖਲਿਆਂ ਸੰਬੰਧੀ ਸਰਕਾਰਾਂ ਪਹਿਲਾਂ ਹੀ ਜਵਾਬ ਦੇਣ ਤੋਂ ਭੱਜ ਰਹੀਆਂ ਹਨ, ਤਾਂ ਬਹਿਸ ਮੌਕੇ ਸਵਾਲਾਂ ਦੇ ਸਹੀ ਜਵਾਬ ਦੇਣ ਜਾਂ ਬਹਿਸ ਦੇ ਉਸਾਰੂ ਹੋਣ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਉਹਨਾਂ ਕਿਹਾ ਕਿ ਪਾਰਟੀ ਵੱਲੋਂ ਹਾਲ ਦੀ ਘੜੀ ਸਰਕਾਰ ਦੇ ਜਵਾਬ ਦਾ ਇੰਤਜ਼ਾਰ ਹੈ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਅਕਾਲੀ ਆਗੂਆਂ ਦਾ ਕਹਿਣਾ ਹੈ ਕਿ ਲੁਧਿਆਣਾ ਸ਼ਹਿਰ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਇਸ ਬਹਿਸ ਦੇ ਵਿੱਚ ਹਰ ਇੱਕ ਪੰਜਾਬੀ ਨੂੰ ਸ਼ਾਮਲ ਕਰਨ ਦਾ ਐਲਾਨ ਵੀ ਕੀਤਾ ਗਿਆ ਸੀ, ਪਰ ਹੁਣ ਜਦੋਂ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ ਹੈ ਤਾਂ ਮੁੱਖ ਮੰਤਰੀ ਦੇ ਵੱਲੋਂ ਬੁਲਾਈ ਗਈ ਬਹਿਸ ਇੱਕ ਪਾਸੜ ਵੀ ਹੋ ਸਕਦੀ ਹੈ। Bureau report, S M Z news.